ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਟਰੈਕਟਰ ਮੰਡੀ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਤੁਹਾਡੇ ਸ਼ਹਿਰ ਤੁਹਾਡੇ ਪਿੰਡ ਦੀਆਂ, ਤੇ ਮੈਂ ਉਮੀਦ ਕਰੂੰਗਾ ਪੂਰੀ ਪੂਰੀ ਵੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ ਤੇ ਗੱਲ ਆਪਾਂ ਪੂਰੀ ਕਰਾਂਗੇ। ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ, ਮਕਾਨ, ਕਿਸੇ ਵੀ ਏਰੀਆ 'ਚ ਕੋਈ ਬੁਲਟ, ਜੀਪ ਕੁਛ ਵੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ 78140 38764। ਆਪਣੇ ਕੋਲੇ ਭੇਜ ਕੇ ਵੀਡੀਓ, ਫੋਟੋਆਂ, ਜਾਣਕਾਰੀ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੇਖੋ, ਤੁਹਾਡੇ ਸ਼ਹਿਰ ਮਲੋਟ ਤੋਂ ਆਪਾਂ ਲੈ ਕੇ ਪਹੁੰਚੇ ਸਿਆਜ਼ ਗੱਡੀ ZDI plus 2017 model ਹੈ ਤੇ ਗੱਡੀ ਕੁੱਲ 55,000 ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਨਵੇਂ ਟਾਇਰ ਨੇ, ਨਵੀਂ ਗੱਡੀ ਹੈ ਤੇ ਮਾਲਕ ਨੇ ਡਿਮਾਂਡ 5,70,000 ਰੁਪਇਆ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਦਾਂਗੇ। ਮਲੋਟ ਖੜੀ ਹੈ, ਅੰਦਰੋਂ ਦੇਖ ਲਓ, ਸੀਟਾਂ ਤੋਂ ਹਲੇ ਤੱਕ ਜਿਹੜੇ ਲਿਫਾਫੇ ਚੜੇ ਹੁੰਦੇ ਆ ਉਹ ਵੀ ਨਹੀਂ ਪੱਟੇ ਹੋਏ। ਨੰਬਰ ਮਾਲਕ ਦਾ 94172 05781। ਸੈਕਿੰਡ ਗੱਡੀ Swift VDI 2010 model, second owner, Hoshiarpur area ਚੋਂ। ਕਾਫੀ ਡਿਮਾਂਡ ਆ ਰਹੀ ਸੀਗੀ ਹੁਸ਼ਿਆਰਪੁਰ ਤੋਂ। ਤੇ ਟਾਇਰਾਂ ਦੀ ਕੰਡੀਸ਼ਨ 80 ਤੋਂ 85 ਪੈਸੇ ਤੇ 2.5 ਲੱਖ ਰੁਪਿਆ ਡਿਮਾਂਡ। ਇੱਕ ਵਾਰੀ ਫਿਕਸ ਰੇਟ ਨਹੀਂ ਹੈਗਾ, ਉੱਪਰ ਨੀਚੇ ਰੇਟ ਹੋ ਜਾਊਗਾ ਤੇ 2.5 ਲੱਖ ਰੁਪਿਆ ਕਿਹਾ ਇੱਕ ਵਾਰੀ। ਬਾਕੀ ਤੁਸੀਂ ਗੱਡੀ ਨੂੰ ਦੇਖ ਹੀ ਰਹੇ ਹੋ, ਮਾਲਕ ਦੇ ਘਰੇ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ। ਗੱਡੀ ਖੜੀ ਹੈ ਹੁਸ਼ਿਆਰਪੁਰ ਘਰੇ, ਜਾ ਕੇ ਦੇਖ ਲਿਓ। ਤੇ ਨੰਬਰ ਮਾਲਕ ਦਾ ਜੇ ਕੋਈ ਗੱਲ ਕਰਨੀ ਹੈ 7355508416 ਮਾਲਕ ਦਾ ਆਹ ਨੰਬਰ ਹੈਗਾ। ਹੁਣ ਦੇਖੋ ਤੁਸੀਂ ਬਰੇਜ਼ਾ ਗੱਡੀ 2022 ਮਾਡਲ, ਨਵੰਬਰ ਮਹੀਨਾ, ਲਾਸਟ ਜਿਹਾ ਮਹੀਨਾ ਹੈ ਤੇ ਬਟਾਲੇ ਤੋਂ ਪਹੁੰਚੀ ਆਪਣੇ ਕੋਲੇ, ਕੁੱਲ 33,000 ਚੱਲੀ ਹੋਈ ਹੈ ਤੇ ਬਿਲਕੁਲ ਸ਼ੋਰੂਮ ਕੰਡੀਸ਼ਨ ਗੱਡੀ ਹੈ। ਤੇ ਕੰਡੀਸ਼ਨ, ਹਾਲਤ, ਰੰਗ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਮਾਲਕ ਨੇ ਫੋਟੋਆਂ ਆਪਣੇ ਕੋਲੇ ਚੰਗੀਆਂ ਖਿੱਚ ਕੇ ਭੇਜੀਆਂ। 980 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ, 9,80,000 ਰੁਪਈਆ। ਆਹ ਜਿਹੜਾ ਰੇਟ ਹੈ ਫਿਕਸ ਰੇਟ ਨਹੀਂ ਹੈਗਾ, ਲੈਸ ਵੈਸ ਹੋ ਜਾਊਗਾ, ਡਿਮਾਂਡ ਹੈ ਇੱਕ ਸਿਰਫ। ਤੇ ਮਾਲਕ ਨੇ ਕਿਹਾ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਆ ਕੇ ਦੇਖ ਲਿਓ, ਗੱਡੀ ਘਰੇ ਖੜੀ ਹੈ ਬਟਾਲੇ, ਪਰਸਨਲ ਚਲਾਈ ਹੈ ਜਿੰਨੀ ਵੀ ਚਲਾਈ ਹੈ ਤੇ ਇੱਕ ਹੱਥ ਗੱਡੀ ਚਲੀ ਹੋਈ ਹੈ ਤੇ ਰੇਟ ਉੱਪਰ ਨੀਚੇ ਹੋ ਜਾਊਗਾ। ਕਿਸੇ ਨੂੰ ਪਸੰਦ ਆਉਂਦੀ ਹੈ, ਜੇ ਕਿਸੇ ਨੇ ਕੋਈ ਗੱਲ ਕਰਨੀ ਹੈ ਤਾਂ ਜਾ ਕੇ ਦੇਖੋ ਤੇ ਗੱਲ ਇੱਕ ਵਾਰੀ ਮਾਲਕ ਨਾਲ ਪਹਿਲਾਂ ਜ਼ਰੂਰ ਕਰ ਲਿਓ ਜਾਣ ਤੋਂ ਪਹਿਲਾਂ। ਨੰਬਰ ਮਾਲਕ ਦਾ 7719527635 ਨੰਬਰ ਤੇ ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ।
ਤੇ ਹੁਣ ਤੁਸੀਂ ਦੇਖੋ ਜੀ ਚੌਥੀ ਗੱਡੀ ਆਪਣੇ ਕੋਲੇ ਆਲਟੋ ਪਹੁੰਚੀ ਹੈ, 2009 ਮਾਡਲ ਹੈ ਤੇ 24 ਤੱਕ ਪਾਸਿੰਗ ਇਹਦੀ ਹੈਗੀ ਹੈ। 1,40,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਰੇਟ ਤੁਹਾਨੂੰ ਪਤਾ ਹੀ ਹੈ ਜੀ, ਉੱਪਰ ਨੀਚੇ ਹੋ ਜਾਂਦਾ ਹੁੰਦਾ, ਇੱਕ ਵਾਰੀ ਡਿਮਾਂਡ ਹੈ ਸਿਰਫ। ਤੇ ਮਾਲਕ ਦਾ ਏਰੀਆ ਸ਼੍ਰੀ ਕਰਨਪੁਰ ਰਾਜਸਥਾਨ ਦੇ ਵਿੱਚ ਪੈ ਜਾਂਦਾ ਤੇ ਮਾਲਕ ਦੇ ਘਰ ਦੀ ਗੱਡੀ ਹੈ। ਮਾਲਕ ਨੇ ਬਹੁਤ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ, ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਸਕਦੇ ਹੋ। 1.40 ਡਿਮਾਂਡ ਹੈ, ਇੱਕ ਵਾਰੀ ਲੈਸ ਬੈਸ ਹੋ ਜੂਗਾ। ਨੰਬਰ ਮਾਲਕ ਦਾ 95210 ਤੇ 67771, ਮਾਲਕ ਨਾਲ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਡੀ ਖਰੀਦਣੀ ਹੈਗੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਸਕੂਟੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਜਿਹੜੀ ਸਕੂਟੀ ਆਪਣੇ ਕੋਲੇ ਪਹੁੰਚੀ ਹੈ 2023 ਮਾਡਲ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਨਵੀਂ ਹੈ ਜੀ, ਸ਼ੋਰੂਮ ਕੰਡੀਸ਼ਨ ਜਿੱਦਾਂ ਹੁੰਦੀ ਹੈ। ਤੇ ਨੰਗਲ ਡੈਮ ਮਾਲਕ ਦਾ ਏਰੀਆ ਗਾ। ਨਵੇਂ ਟਾਇਰ ਨੇ, ਨਵੀਂ ਸਕੂਟਰੀ ਆ। ਰੰਗ ਦੇਖ ਲਓ, ਰੰਗ ਮੈਨੂੰ ਬਹੁਤ ਪਿਆਰਾ ਲੱਗਿਆ ਜੀ, ਕਿਉਂਕਿ ਰੰਗ ਦੇਖੋ ਯੂਨੀਕ ਜਿਹਾ, ਅਲੱਗ ਜਿਹਾ ਰੰਗ ਹੈਗਾ। ਬਾਕੀ ਸ਼ੇਪ ਬਹੁਤ ਸੋਹਣੀ ਆ, ਸਾਰਾ ਕੁਝ ਦੇਖ ਲਓ, ਨਾ ਤਾਂ ਕੋਈ ਡਿੱਗੀ ਆ, ਨਾ ਕੋਈ ਐਕਸੀਡੈਂਟ ਹੋਈ ਆ ਤੇ ਨਾ ਹੀ ਕੋਈ ਕਮੀ ਪੇਸ਼ੀ ਆ। ਮਾਲਕ ਨੇ ਬਹੁਤ ਵਧੀਆ ਤੇ ਬਹੁਤ ਸ਼ੌਂਕ ਨਾਲ ਰੱਖੀ ਹੋਈ ਹੈ ਤੇ ਕਿਸੇ ਕਾਰਨ ਕਰਕੇ ਇਹਨਾਂ ਨੇ ਆਪਦੀ ਸਕੂਟੀ ਜਿਹੜੀ ਆਹ ਸੇਲ ਕਰਨੀ ਹੈ। ਕਾਗਜ਼ ਪੱਤਰ, ਡਾਕੂਮੈਂਟ, ਆਰਸੀ ਜੋ ਵੀ ਹੁੰਦੇ ਆ, ਸਾਰਾ ਕੁਝ ਇਹਨਾਂ ਕੋਲੇ ਹੈਗਾ ਗਾ। ਤੇ ਕਿਸੇ ਨੇ ਕੋਈ ਵੀ ਗੱਲ ਕਰਨੀ ਹੋਵੇ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਨੰਗਲ ਡੈਮ ਏਰੀਆ ਜਾ ਕੇ ਦੇਖਣੀ ਹੈ ਤਾਂ ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚੈੱਕ ਕਰਨੀ ਹੈ, ਟਰਾਈ ਲੈਣੀ ਹੈ, ਉਹ ਵੀ ਤੁਸੀਂ ਕਰ ਸਕਦੇ ਹੋ। 90,000 ਰੁਪਿਆ ਇਹਨਾਂ ਨੇ ਕਿਹਾ ਰੇਟ ਇੱਕ ਵਾਰੀ। ਬਾਕੀ ਕਹਿੰਦੇ ਸੀਗੇ ਮਾਲਕ ਰੇਟ ਉੱਪਰ ਨੀਚੇ ਕਰ ਲਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਰੇਟ ਦੀ ਗੱਲਬਾਤ ਬਹਿ ਕੇ ਕਰ ਲਾਂਗੇ, ਰੇਟ 90,000 ਚੋਂ ਲੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਸਕੂਟੀ ਆ ਉਹਨਾਂ ਦਾ ਨੰਬਰ 9878464156। ਠੀਕ ਹੈ ਜੀ, ਸਕੂਟੀ ਤੁਸੀਂ ਦੇਖ ਲਈ ਤੇ ਆਪਾਂ ਆਪਣੇ ਚੈਨਲ ਦੀ ਗੱਲ ਕਰਦੇ ਹਾਂ ਥੋੜੀ ਜੀ, ਜ਼ਿਆਦਾ ਟਾਈਮ ਨਹੀਂ ਖਰਾਬ ਕਰਦਾ ਮੈਂ ਤੁਹਾਡਾ। ਤੇ ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਜੀਪ, ਕੁਝ ਵੀ ਵੇਚਣ ਵਾਸਤੇ ਹੈ, ਤੁਸੀਂ ਕੀ ਕਰਨਾ, ਇੱਕ ਤਾਂ ਆਪਣੇ ਕੋਲੇ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ। ਆਪਣਾ ਨੰਬਰ ਜਿਹੜਾ WhatsApp number ਹੈ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ, 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਫਰੀ ਦੇ ਵਿੱਚ, ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਜੇ ਕਿਸੇ ਨੇ ਭੇਜਣੀ ਹੈ ਆਪਣੇ ਕੋਲੇ ਭੇਜੋ ਤੇ ਜਮਾਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਚੈਨਲ ਦੀ ਪਾਲਿਸੀ, ਕੋਈ ਕਮਿਸ਼ਨ ਕੋਈ ਦਲਾਲੀ ਵਗੈਰਾ ਆਪਾਂ ਨਹੀਂ ਲੈਂਦੇ ਸੀ।
ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਤੁਹਾਨੂੰ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ। ਨੀਚੇ ਇੱਕ ਲਾਈਕ ਦਾ ਬਟਨ ਹੋਊਗਾ, ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਹਰ ਰੋਜ਼ ਚੈਨਲ ਤੇ ਹਰ ਰੋਜ਼ ਤੁਸੀਂ ਮਸ਼ੀਨਰੀਆਂ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਹੁਣ ਤੁਸੀਂ ਦੇਖੋ ਜੀ, ਇੱਕ ਆਪਣੇ ਕੋਲੇ ਹੋਂਡਾ ਦੀ ਅਮੇਜ਼ ਗੱਡੀ ਪਹੁੰਚੀ ਹੈ, ਪੈਟਰੋਲ ਤੇ ਗੱਡੀ ਹੈ ਜੀ, ਪਲੱਸ CNG ਵੀ ਹੈ ਤੇ CNG tank ਲੱਗਿਆ ਹੋਇਆ ਬੈਕ ਸਾਈਡ, ਤੁਸੀਂ ਦੇਖਿਆ ਹੋਊਗਾ ਫੋਟੋਆਂ 'ਚ ਚੱਲ ਹੀ ਰਿਹਾ। 2017 ਮਾਡਲ ਹੈ ਗੱਡੀ ਤੇ ਗੱਡੀ ਫਾਸਟ ਓਨਰ ਹੈਗੀ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਧੂਰੀ ਗੱਡੀ ਖੜੀ ਹੈ ਤੇ ਮਾਲਕ ਨੇ ਡਿਮਾਂਡ 3 ਲੱਖ ਰੁਪਈਆ ਕਿਹਾ ਹੈਗਾ ਤੇ ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ। ਗੱਡੀ ਬਹੁਤ ਚੰਗੀ ਹੈ ਜੀ, ਚੰਗੇ ਰੇਟ 'ਚ ਹੈ। 3 ਲੱਖ ਦੇ ਵਿੱਚੋਂ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 9256521898 ਮਾਲਕ ਦਾ ਆਹ ਨੰਬਰ ਹੈਗਾ। ਤੇ ਹੁਣ ਇੱਕ ਤੁਸੀਂ ਜੈਨ ਗੱਡੀ ਦੇਖੋ, ਟਾਇਰਾਂ 'ਚ ਅਲਾਏ ਲੱਗੇ ਹੋਏ ਹੈ, 2002 ਮਾਡਲ ਹੈ, ਰੇਟ ਸਿਰਫ 49,000 ਰੁਪਈਆ। ਤਲਵੰਡੀ ਭਾਈ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਘਰੇ ਖੜੀ ਹੈ, ਘਰ ਦੀ ਗੱਡੀ ਹੈ, ਅੰਦਰੋਂ ਬਹੁਤ ਮਾਲਕ ਨੇ ਸੰਭਾਲ ਕੇ ਰੱਖੀ ਹੈ, ਸਾਰਾ ਕੁਝ ਮਾਲਕ ਨੇ ਦੱਸਿਆ। 49,000 ਦੇ ਵਿੱਚੋਂ ਵੀ ਰੇਟ ਉੱਪਰ ਨੀਚੇ ਹੋ ਜਾਊਗਾ। ਨੰਬਰ ਮਾਲਕ ਦਾ 94633 48290। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੇ ਤੁਸੀਂ ਗੱਲ ਕਰਨੀ ਹੈ, ਖਰੀਦਣਾ ਜੇ ਚਾਹੁੰਦੇ ਹੋ ਗੱਡੀ। ਆਹ ਗੱਡੀਆਂ ਦੀ ਆਪਾਂ ਗੱਲ ਕਰ ਲਈ, ਮਸ਼ੀਨਰੀਆਂ ਸਾਰੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਮਸ਼ੀਨਰੀਆਂ ਦੇ ਨਾਲ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ।